ਜੱਗੇ ਬਾਈ, ਰਾਤ ਬੜਾ ਕੰਡਾ ਕੱਢਿਆ ਆਪਾਂ ਬਖਤੌਰੇ ਦਾ।
ਬਖਤੌਰੇ ਦਾ ਕੰਡਾ ਤਾਂ ਕੱਢਣਾ ਹੀ ਸੀ ਸੁੱਖਿਆ। ਪਿੰਡ ਦੇ ਵਿੱਚ ਭਲੇ ਮਾਨਸ ਬੰਦਿਆਂ ਦਾ ਜਿਉਣਾ ਉਹਨੇ ਹਰਾਮ ਕਰ ਰੱਖਿਆ ਸੀ।
ਉਹ ਬਾਈ, ਛੋਟੇ ਛੋਟੇ ਬੱਚਿਆਂ ਦੇ ਵੀ ਨਸ਼ੇ ਤੇ ਲਾਈ ਬੈਠਾ ਸੀ ਉਹ।
ਨਸ਼ਿਆਂ ਦਾ ਬੜਾ ਸੁਦਾਗਰ ਬਣਦਾ ਸੀ। ਪਿੰਡ ਦੀ ਜਵਾਨੀ ਨੂੰ ਉਹਦੇ ਨਸ਼ੇ ਖਾ ਗਏ। ਪੁੱਛ ਕੇ ਵੇਖ ਉਹਨਾਂ ਮਾਵਾਂ ਨੂੰ ਜਿਨ੍ਹਾਂ ਦੇ ਨੌਜਵਾਨ ਪੁੱਤ ਉਹਦੇ ਨਸ਼ਿਆਂ ਦਾ ਕਰਕੇ ਮੌਤ ਦੇ ਮੂੰਹ ਵਿੱਚ ਚਲੇ ਗਏ।
ਉਹ ਜੱਗਿਆ ਬਾਈ, ਤਾਈਓ ਤਾਂ ਉਹਦਾ ਮਰਨਾ ਬਣਦੇ ਸੀ ਬਾਈ। ਇੱਕ ਮਿੰਟ ਬਾਈ, ਮੈਂ ਦੇਖਦਾ।
ਸੁੱਖਿਆ।
ਹਾਂ ਬਾਈ।
ਪੁਲਿਸ ਆਪਣਾ ਮਗਰਾ ਕਰਦੀ ਫਿਰਦੀ ਐ।
ਬਾਈ ਘਬਰਾਣਾ, ਮੈਂ ਦੇਖਦਾ।
ਉਹ ਗੇਟ ਖੋਲੋ ਬਈ।
ਕਿਹੜਾ ਬਾਈ?
ਉਹ ਮੈਂ ਤਾਂ ਜੰਗ ਸਿੰਘ ਆ, ਤੁਹਾਡਾ ਆਪਦਾ ਬੰਦਾ, ਗੇਟ ਖੋਲੋ।
ਓਏ ਇਹ ਤਾਂ ਬਾਈ ਜੰਗ ਸਿੰਘ ਆ, ਜੰਗ ਸਿੰਘ।
ਬੁਲਾ ਜੰਗ ਸਿਓ, ਕਿਵੇਂ ਆਏ?
ਆ ਜਾ ਵੀ ਜੰਗ ਸਿੰਘ।
ਜੰਗ ਸਿਓ, ਕੀ ਰਿਪੋਰਟ ਲੈ ਕੇ ਆਏ?
ਉਹ ਜੱਗਿਆ, ਉਹ ਰਾਤ ਕਿਹਨੂੰ ਮਾਰਿਆ ਤੁਸੀਂ?
ਰਾਤ ਤਾਂ ਅਸੀਂ ਬਖਤੌਰੇ ਨੂੰ ਮਾਰਿਆ।
ਉਹ ਬਖਤੌਰਾ ਨਹੀਂ, ਤੁਸੀਂ ਨੇਰੇ ਚ ਤੰਨੇ ਨੂੰ ਮਾਰਿਆ।
ਅਸੀਂ ਤੰਨੇ ਨੂੰ ਨਹੀਂ ਮਾਰਿਆ, ਅਸੀਂ ਬਖਤੌਰੇ ਨੂੰ ਹੀ ਮਾਰਿਆ।
ਉਹ ਨਾ ਹਿੱਡ ਕਰਿਆ ਕਰ ਜੱਗਿਆ, ਤੂੰ ਤੰਨੇ ਨੂੰ ਮਾਰਿਆ ਰਾਤ ਨੇਰੇ ਚ।
ਅਸੀਂ ਤੰਨੇ ਨੂੰ ਨਹੀਂ ਮਾਰਿਆ, ਅਸੀਂ ਬਖਤੌਰੇ ਨੂੰ ਮਾਰਿਆ। ਗੱਡੀ ਅਸੀਂ ਘੇਰ ਕੇ ਬਖਤੌਰੇ ਦੀ ਅਸੀਂ ਗੋਲੀਆਂ ਨਾਲ ਭੁੰਨ ਸੁੱਟਿਆ ਉਹਨੂੰ।
ਉਹ ਬਖਤੌਰੇ ਦੀ ਗੱਡੀ ਧੰਨਾ ਮੰਗ ਕੇ ਲੈ ਕੇ ਗਿਆ ਸੀਗਾ।
ਜਦੋਂ ਤੂੰ ਗੋਲੀ ਚਲਾਈ ਆ ਸ਼ੀਸ਼ਾ ਡਾਊਨ ਕਰਾ ਕੇ, ਉਦੋਂ ਤੂੰ ਸਿਆਣਾ ਧੰਨਾ ਕਿ ਬਖਤੌਰਾਗਾ?
ਹਾਂ ਬਾਈ। ਬਾਈ ਮੈਂ ਬੰਦਾ ਨਹੀਂ ਦੇਖਿਆ, ਮੈਂ ਸਿੱਧੇ ਗੋਲੀਆਂ ਹੀ ਚਲਾ ਦੀਆਂ ਬਾਈ।
ਉਹ ਗੱਡੀ ਦੇ ਕੀ ਮਾਰਤਾ ਉਹ?
ਅਸੀਂ ਗੱਡੀ ਦੇਖ ਕੇ ਬੰਦਾ ਮਾਰ, ਉਹ ਤਾਂ ਮੰਗ ਵੀ ਕਿਸੇ ਨੂੰ ਗੱਡੀ ਵੀ ਨਹੀਂ ਸੀ ਦਿੰਦਾ ਹੁੰਦਾ।
ਉਹ ਜੱਗਿਆ, ਤੂੰ ਤੰਨੇ ਦੇ ਘਰੇ ਸੱਥਰ ਵਸਾਤੇ।
ਜੰਗ ਸਿਆਂ, ਧੰਨਾ ਦਰਵੇਸ਼ ਬੰਦਾ ਮਾਰਿਆ ਗਿਆ।
ਓਏ ਹੋਰ ਜੱਗਿਆ।
ਬੜੀ ਮਾੜੀ ਗੱਲ ਹੋਈ।
ਉਹ ਜੱਗਿਆ, ਆਪਣੀ ਲਾਈਨ ਦੇ ਵਿੱਚ ਚੰਗੇ ਮਾੜੇ ਬੰਦਾ ਮਰਦੇ ਰਹਿੰਦੇ ਨੇ, ਤੂੰ ਕਿਉਂ ਮਨ ਹੌਲਾ ਕਰਿਆ?
ਮਨ ਹੌਲਾ ਤਾਂ ਐ ਕਰਿਆਗਾ, ਧੰਨਾ ਤਾਂ ਪਿੰਡ ਦਾ ਦਰਵੇਸ਼ ਬੰਦਾ ਸੀ ਜਿਹੜਾ ਆਪਣੇ ਹੱਥੋਂ ਮਾਰਿਆ ਗਿਆ। ਜਿਹੜਾ ਬੰਦਾ ਮਾਰਨ ਵਾਲਾ ਸੀ ਉਹ ਆਪਾਂ ਤੋਂ ਮਾਰਿਆ ਨਹੀਂ ਗਿਆ।
ਓਏ ਹੁਣ ਤੂੰ ਬੁੱਝਲਾਂ ਵਾਲੀਆਂ ਗੱਲਾਂ ਕਰੀ ਨਾ।
ਮੈਂ ਬੁਜ਼ਦਿਲਾਂ ਵਾਲੀਆਂ ਗੱਲਾਂ ਨਹੀਂ ਕਰਦਾ ਸੁੱਖਿਆ।
ਉਹ ਜੱਗਿਆ, ਤੁਸੀਂ ਕਿਉਂ ਆਪਦੀ ਜ਼ਿੰਦਗੀ ਖਰਾਬ ਕਰੀ ਆ? ਭੋਰਿਆਂ ਦੇ ਵਿੱਚ ਰਾਤਾਂ ਕੱਟੀਆਂ, ਕਿੰਨੀ ਜ਼ਿੰਦਗੀ ਤੁਸੀਂ ਖਰਾਬ ਕਰ ਲਈ ਆਪਦੀ। ਤੁਸੀਂ ਪੰਜਾਬ ਪੁਲਿਸ ਨੂੰ ਸਰੈਂਡਰ ਕਰ ਦਿਓ, ਤੁਹਾਡੇ ਤੇ ਨਾਮ ਰੱਖਿਆ ਪੁਲਿਸ ਨੇ।
ਉਹ ਤਾਂ ਗੱਲ ਤੇਰੀ ਜੰਗ ਸਿਆਂ ਠੀਕ ਹੈ, ਸਾਨੂੰ ਸਾਰੀਆਂ ਗੱਲਾਂ ਦੀ ਰਿਪੋਰਟ।
ਸਾਰਾ ਪਿੰਡ ਤੁਹਾਡੇ ਤੋਂ ਡਰਿਆ ਪਿਆ।
ਉਹ ਤਾਂ ਗੱਲ ਤੇਰੀ ਠੀਕ ਹੈ ਜੰਗ ਸਿਆਂ, ਤੂੰ ਹੁਣ ਚਲਾ ਜਾ, ਅਸੀਂ ਆਪਦੀ ਬਣੀ ਨਿਬੜਾਂਗੇ, ਤੂੰ ਹੁਣ ਚਲਾ ਜਾ ਜੰਗ ਸਿਆਂ, ਹੁਣ ਤੂੰ ਜਾ।
ਉਹ ਧਿਆਨ ਰੱਖੀ ਜੱਗੇ।
ਕੋਈ ਗੱਲ ਨਹੀਂ ਜੰਗ ਸਿਆਂ, ਸਾਡਾ ਫਿਕਰ ਨਾ ਕਰੀ।
ਉਹ ਜੱਗਿਆ, ਤੂੰ ਕਹਿ ਜਿਹੀਆਂ ਗੱਲਾਂ ਕਰੀ ਨਾ, ਹਜੇ ਚਾਰ ਪੰਜ ਬੰਦੇ ਆਪਾਂ ਹੋਰ ਠੋਕਣੇ ਆ।
ਮੇਰੀ ਗੱਲ ਸੁਣ ਲੈ ਸੁਖਿਆ, ਬੁੱਝ ਦਿਲਾਂ ਵਾਲੀਆਂ ਗੱਲਾਂ ਤੈਨੂੰ ਛੱਡਣੀਆਂ ਪੈਣਗੀਆਂ। ਮੈਂ ਬੁੱਝ ਦਿਲ ਨਹੀਂ ਹੈਗਾ ਹੁਣ, ਤੂੰ ਬੁੱਝ ਦਿਲ ਹੈ। ਮੈਂ ਇਹ ਰਸਤੇ ਛੱਡਣੇ ਚਾਹਣਾ ਹੈਗਾ।
ਉਹ ਜੱਗਿਆ, ਹੁਣ ਜੇ ਆਪਾਂ ਲਾਈਨ 'ਚ ਪਈ ਗਏ, ਹੁਣ ਫਿਰ ਨਿਕਲਣਾ ਕਾਹਦੇ ਵਾਸਤੇ ਐ?
ਹੁਣ ਇਹ ਚ ਕੱਢਣਾ ਨਿਕਲਣਾ ਤਾਂ ਪੈਣਾ ਹੀ ਹੈ। ਆਪਾਂ ਪੁਲਿਸ ਦੇ ਹੱਥੋਂ ਮਰਨ ਨਾਲੋਂ ਤਾਂ ਪੁਲਿਸ ਨੂੰ ਸਰੈਂਡਰ ਕਰ ਦੇਣਾ ਹੀ ਚੰਗਾ ਹੈ। ਉੱਥੇ ਬਣਦੀ ਸਜ਼ਾ ਕੱਟ ਲਾਂਗੇ, ਉਸ ਤੋਂ ਬਾਅਦ ਜ਼ਿੰਦਗੀ ਆਮ ਬੰਦਿਆਂ ਵਾਂਗੂ ਜੀ ਲਾਂਗੇ।
ਚੱਲ ਜੱਗੇ ਬਾਈ, ਫਿਰ ਮੈਂ ਵੀ ਤੇਰੇ ਨਾਲ ਹੀ ਐ, ਜਿਵੇਂ ਤੂੰ ਕਹੇਗਾ ਉਵੇਂ ਹੀ ਕਰ ਲਾਂਗੇ।
ਆਪਾਂ ਨੂੰ ਛੱਡ ਦੇਣੇ ਰਾਹ ਚੰਗੇ ਆ। ਪੰਜ ਚਾਰ ਬੰਦਿਆਂ ਦੇ ਕੰਡੇ ਕਿਹੜੇ ਕੱਢਣੇ ਆ, ਤਾਂ ਪ੍ਰਮਾਤਮਾ ਕੰਡੇ ਕੱਢਦਾ ਰਹੂ ਗਲਤ ਬੰਦਿਆਂ ਦੇ। ਤੂੰ ਮੈਂ ਕੌਣ ਆ ਗਲਤ ਬੰਦਿਆਂ ਨੂੰ ਮਾਰ ਮਕਾਉਣ ਵਾਲੇ ਇੱਥੇ?
ਚੱਲ ਜੱਗੇ ਬਾਈ, ਫਿਰ ਮੈਂ ਵੀ ਤੇਰੇ ਨਾਲ ਹੀ ਆਂ।
ਜਨਾਬ, ਆਪਣੇ ਇਲਾਕੇ 'ਚ ਨਸ਼ਾ ਬਹੁਤ ਵੱਧ ਗਿਆ ਜੀ, ਕਰਨਾ ਪਊ ਕੁਛ ਨਾ ਕੁਛ।
ਓਏ ਹੌਲਦਾਰਾ, ਥਾਂ ਥਾਂ ਲਾ ਨਾਕੇ, ਘਰਾਂ ਦੀ ਲੈ ਚੈਕਿੰਗ, ਮੇਰੇ ਏਰੀਏ 'ਚ ਨਸ਼ਾ ਨਹੀਂ ਵਿਕਣਾ ਚਾਹੀਦਾ। ਵੱਢ ਖਾਣਾ ਇੰਸਪੈਕਟਰ ਕਹਿੰਦੇ ਉਹਨੂੰ, ਵੱਢ। ਜੇ ਚਿੜੀ ਵੀ ਫਰਕ ਗਈ ਨਾ ਤਾਂ ਤੈਨੂੰ ਸਸਪੈਂਡ ਕਰ ਦੂੰ ਮੈਂ, ਸੁਣ ਗਈ ਗੱਲ?
ਓਕੇ ਜਨਾਬ।
ਉਹ ਕਿਹੜੇ ਤੁਸੀਂ ਅਸਲਾ ਲਈ ਫਿਰਦਾ ਥਾਣੇ 'ਚ? ਹੌਲਦਾਰਾ, ਚੌਕੰਨਾ ਰਹਿਣਾ, ਅਸਲਾ ਲੈ ਕੇ ਅੰਦਰੋਂ।
ਇਹਨਾਂ ਦੀ ਖੋਲੇ ਨੇ ਜਨਾਬ। ਇਹਦਾ ਸੁੱਖਾ ਹੀ ਜਿਹੜਾ ਕਤਲ ਕਰਕੇ ਭੱਜੇ ਸੀ।
ਉਹ ਜੱਗਿਆ ਤੂੰ ਓਏ, ਉਹ ਤੂੰ ਤਾਂ ਲੋੜੀ ਦਾ ਮੁਲਜ਼ਮ ਆ। ਉਹ ਹੌਲਦਾਰਾ, ਚੌਕੰਨਾ ਰਹਿ ਓਏ। ਉਹ ਤੂੰ ਆਪ ਦੇ ਆਪ ਕਿਵੇਂ ਆ ਗਿਆ ਉਹ ਜੱਗਿਆ ਥਾਣੇ 'ਚ?
ਸਾਹਿਬ ਜੀ, ਸਾਨੂੰ ਉਹਦੀਆਂ ਗਲਤੀਆਂ ਦਾ ਅਹਿਸਾਸ ਹੋ ਗਿਆ ਜੀ, ਅਸੀਂ ਤਾਂ ਤੁਹਾਡੇ ਕੋਲੇ ਆਤਮ ਸਮਰਪਣ ਕਰਨ ਆ ਗਏ ਜੀ।
ਪਹਿਲਾਂ ਕਿੰਨੇ ਬੰਦੇ ਮਾਰੇ ਹੋ ਤੁਸੀਂ?
ਪੰਜ ਸੱਤ ਬੰਦੇ ਮਾਰਤੇ ਆ ਇੰਸਪੈਕਟਰਾ।
ਤੈਨੂੰ ਸ਼ਰਮ ਆਉਂਦੀ ਆ ਪੰਜ ਸੱਤ ਕਹਿੰਦਿਆਂ ਨੂੰ? ਤੁਸੀਂ ਘਰਾਂ ਦੇ ਚਿਰਾਗ ਉਜਾੜਤੇ ਨੇ।
ਸ਼ਰਮ ਆਉਂਦੀ ਕਰਕੇ ਤਾਂ ਜੀ ਅੱਜ ਅਸੀਂ ਤੁਹਾਡੇ ਕੋਲ ਆਤਮ ਸਮਰਪਣ ਕਰਨ ਆ ਗਏ, ਤੁਹਾਨੂੰ ਅਸਲਾ ਸਮਾਉਣ ਆ ਗਏ ਇੰਸਪੈਕਟਰਾ।
ਉਹ ਜੇ ਤੁਸੀਂ ਅੱਜ ਨਾ ਮਿਲਦੇ ਨਾ, ਸਵੇਰੇ ਤੁਹਾਡਾ ਐਨਕਾਊਂਟਰ ਹੋਣਾ ਸੀ। ਤੁਹਾਡੀ ਸਾਰੀਆਂ ਜਗ੍ਹਾ ਦਾ ਸਾਨੂੰ ਪਤਾ ਲੱਗ ਗਿਆ ਸੀ।
ਸਾਹਿਬ ਜੀ, ਸਾਨੂੰ ਮਾਫ ਕਰੋ ਜੀ, ਸਾਨੂੰ ਕੀਤੇ ਦੀ ਸਜ਼ਾ ਦੇ ਦਿਓ ਜਿਹੜੀ ਦੇਣੀ ਹੈ, ਸਾਨੂੰ ਮਾਫ ਕਰੋ ਜੀ ਸਾਹਿਬ ਜੀ।
ਅਸੀਂ ਨਹੀਂ ਤੁਹਾਨੂੰ ਸਜ਼ਾ ਦਿੰਦੇ, ਸਜ਼ਾ ਦਊ ਤੁਹਾਨੂੰ ਕਾਨੂੰਨ, ਠੀਕ ਹੈ? ਬਣਦੀ ਸਜ਼ਾ ਮਿਲਣੀ ਹੈ ਤੁਹਾਨੂੰ। ਓਏ ਹੌਲਦਾਰਾ, ਇਹਨੂੰ ਨਾ ਅੰਦਰ ਕਰ ਹਵਾਲਾਤ।